ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦਸੰਬਰ 2024, ਪੰਥਕ ਸਿਆਸਤ ਦੇ ਵਿੱਚ ਇਸ ਮਹੀਨੇ ਬਹੁਤ ਜ਼ਿਆਦਾ ਜਿਹੜੀ ਆ ਹਿਲਜੁਲ ਵੇਖਣ ਨੂੰ ਮਿਲੀ। ਕਹਿ ਸਕਦੇ ਹਾਂ ਵੀ ਪੂਰਾ ਇੱਕ ਹਿਸਾਬ ਦਾ ਭੁਚਾਲ ਆਇਆ ਪਿਆ ਸੀ ਸਿਆਸੀ ਹਲਕਿਆਂ ਦੇ ਵਿੱਚ। ਇਸੇ ਮਹੀਨੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਿਰਕੱਢ ਆਗੂ, ਮਾਝੇ ਦੇ ਜਰਨੈਲ ਵਜੋਂ ਜਾਣੇ ਜਾਂਦੇ virsa singh valtoha ਨੂੰ ਉਸ ਵੇਲੇ ਦੇ ਜਥੇਦਾਰ giani harpreet singh ਹੋਣੀ ਜਿਹੜੇ ਆ ਉਹ ਪਾਰਟੀ ਚੋਂ 10 ਸਾਲ ਵਾਸਤੇ ਕਹਿੰਦੇ ਵੀ ਕੱਢ ਦਿੱਤਾ ਜਾਵੇ। ਪਾਰਟੀ ਉਹਨਾਂ ਨੂੰ ਕੱਢਦੀ ਨਹੀਂ ਆ ਤੇ ਪਰ ਪਾਰਟੀ ਤੋਂ ਉਹ ਕਿਨਾਰਾ ਜਿਹਾ ਕਰੀ ਰੱਖਦੇ ਆ, ਪਰ ਜਥੇਦਾਰ ਸਾਹਿਬ ਦੇ ਖਿਲਾਫ virsa singh valtoha ਜਿਹੜੇ ਆ ਉਹ ਸਮੇਂ-ਸਮੇਂ ਸਿਰ ਬਿਆਨ ਦਿੰਦੇ ਰਹਿੰਦੇ ਆ। ਫੇਰ ਥਾਪੇ ਜਾਂਦੇ ਆ ਕੁਲਦੀਪ ਸਿੰਘ ਗੜਗੱਜ। ਆ ਪਿਛਲੇ ਹਫਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਕਈ ਪੰਥਕ ਮਸਲੇ ਜਿਹੜੇ ਆ ਉਹ ਹੱਲ ਕੀਤੇ ਆ ਤੇ ਹੁਣ ਕੁਲਦੀਪ ਸਿੰਘ ਗੜਗੱਜ ਹੁਣਾਂ ਦੀ ਕਚਹਿਰੀ ਦੇ ਵਿੱਚ ਪਹੁੰਚੇ ਆ virsa singh valtoha। Virsa singh valtoha ਦੀ ਪੱਟੀ ਸਾਹਿਬ ਹੁਣ ਪੰਥ ਵਾਪਸੀ ਹੋਊਗੀ ਜੀ, ਕਿਉਂਕਿ 10 ਸਾਲ ਲਈ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਸੀ।
ਵੇਖੋ ਜੀ, ਰਸਮੀ ਤੌਰ ਤੇ ਜਿਹੜਾ ਬਾਹਰ ਦਾ ਰਸਤਾ ਵਿਖਾਇਆ ਸੀ, ਬਾਹਰ ਦਾ ਰਸਤਾ ਨਹੀਂ ਵਿਖਾਇਆ ਸੀਗਾ। virsa singh valtoha ਬਕਾਇਦਾ ਤੌਰ ਤੇ ਇੱਕ ਪਤਾ ਲੈਣ ਦੇ ਬਹਾਨੇ ਜਾਂਦੇ ਨੇ ਅਕਾਲ ਤਖਤ ਦੇ ਤਤਕਾਲੀ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਘਰ।
ਹੂੰ
ਉਹਨਾਂ ਦੇ ਘਰ ਜਾ ਕੇ ਇਹ ਗੱਲ ਕਹਿੰਦੇ ਨੇ ਤੇ ਵੀ ਜੇਕਰ ਤੁਸੀਂ ਅਕਾਲੀ ਦਲ ਦੇ ਖਿਲਾਫ ਕੋਈ ਸਖਤ ਸਟੈਂਡ ਲਿਆ, ਹੋਰ ਕੋਈ ਬੋਲੇ ਨਾ ਬੋਲੇ, ਮੈਂ ਤੇ ਖੰਡਾ ਖੜਕਾਊਂ। ਤੇ ਨਾਲ ਉਹਨਾਂ ਨੇ ਵੀ ਕੁਝ ਜ਼ਿਆਦਤੀ ਕਰਦੇ ਆ ਵੀ ਤੁਸੀਂ ਸਾਡੇ ਗੁਲਾਮ ਹੋ, ਤੁਸੀਂ ਸਾਡੇ ਭਰਤੀ ਕੀਤੇ ਹੋਏ ਹੋ। ਉਹ ਗੱਲ ਜਦੋਂ ਪਬਲਿਕ ਚ ਆਉਂਦੀ ਹੈ ਬਕਾਇਦਾ ਤੌਰ ਤੇ, ਫਿਰ ਅਕਾਲ ਤਖਤ ਤੋਂ ਇੱਕ ਹੁਕਮ ਜਾਰੀ ਹੁੰਦਾ ਵੀ ਇਹਨੂੰ ਘੱਟੋ ਘੱਟ 10 ਸਾਲ ਵਾਲੇ ਪਾਰਟੀ ਚੋਂ ਕੱਢਿਆ ਜਾਵੇ। ਲੇਕਿਨ ਜਿਹੜੇ ਹੁਕਮ ਨੇ ਅਕਾਲ ਤਖਤ ਤੇ, ਉਹ ਤੁਹਾਡੇ ਸਾਡੇ ਵਾਸਤੇ ਨੇ, ਇਹਨਾਂ ਅਕਾਲੀਆਂ ਵਾਸਤੇ ਕੋਈ ਹੁਕਮ ਨਹੀਂ ਹੈਗੇ। ਇਹਨਾਂ ਵਾਸਤੇ ਮਜ਼ਾਕ ਨੇ ਉਹ, ਇਹਨਾਂ ਦੇ ਵਾਸਤੇ ਇੱਕ ਸ਼ੁਗਲ ਹੈ ਉਹਨਾਂ ਦਾ ਹੁਕਮ ਜਿਹੜੇ ਆ। ਜਦੋਂ ਇਹ 10 ਸਾਲ ਹੋਏ ਕੱਢਣ ਵਾਸਤੇ ਹੁਕਮ ਹੋ ਗਿਆ, ਇਹ 15 ਅਕਤੂਬਰ 2024 ਦੀ ਗੱਲ ਆ।
ਜੀ
ਲੇਕਿਨ ਡਾਕਟਰ ਚੀਮਾ ਉਹਨੂੰ ਕਹਿੰਦਾ ਵੀ ਤੂੰ ਅਸਤੀਫਾ ਦੇ ਦੇ, ਤੇ ਮੁੜ ਕੇ ਕਿਹਾ ਜਾਂਦਾ ਜੀ ਉਹ ਤੇ ਅਸਤੀਫਾ ਹੀ ਦੇ ਕੇ ਚਲ ਗਿਆ, ਕੱਢੀ ਉਹਨੂੰ ਕੀ ਅਸੀਂ।
ਇਹਨਾਂ ਨੇ ਉਹਦਾ ਅਸਤੀਫਾ ਮਨਜ਼ੂਰ ਕੀਤਾ, ਨਾ ਕਿ ਪਾਰਟੀ ਚੋਂ ਕੱਢਿਆ। ਅਕਾਲ ਤਖਤ ਦੇ ਹੁਕਮਾਂ ਨੂੰ ਟਿੱਚ ਜਾਣਿਆ ਇਹਨਾਂ ਨੇ। ਇੱਕ ਵਾਰੀ ਨਹੀਂ, ਕਿੰਨੀ ਵਾਰੀ ਜਾਣਿਆ ਚੀਮੇ ਨੇ ਟਿੱਚ ਅਕਾਲ ਤਖਤ ਦੇ ਹੁਕਮਾਂ ਨੂੰ। ਪਰ ਕਿਸੇ ਵੀ ਜਥੇਦਾਰ ਦੇ ਵਿੱਚ ਹਿੰਮਤ ਨਹੀਂ ਪਈ ਉਹਨੂੰ ਅਕਾਲ ਤਖਤ ਤੇ ਤਲਬ ਕਰਕੇ ਉਹਦੀ ਖਿਚਾਈ ਕਰ ਸਕੇ। 2 ਤਰੀਕ ਦੀ ਸਖਤੀ ਜਿਹੜੀ ਆ, ਉਹ ਇਸੇ ਗੱਲ ਦਾ ਨਤੀਜਾ ਸੀਗਾ। ਤੁਹਾਨੂੰ ਪਤਾ ਹੋਏਗਾ, ਇੱਥੇ ਹੀ ਬਸ ਨਹੀਂ, ਗੁਰਚਰਨ ਸਿੰਘ ਗਰੇਵਾਲ ਨੇ ਇੱਕ ਮੀਟਿੰਗ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਿਹਾ ਸੀਗਾ ਵੀ ਇਹ ਜਥੇਦਾਰ ਸਾਡੇ ਮੁਲਾਜ਼ਮ ਨੇ, ਇਹਨਾਂ ਨੂੰ ਕੰਨੋਂ ਫੜ ਕੇ ਕੰਮ ਕਰਾਓ। ਤੇ ਜਦੋਂ ਉਹ ਜਥੇਦਾਰਾਂ ਕੋਲੋਂ ਗੱਲ ਗਈ ਸੀ ਤੇ ਉਹਨਾਂ ਵਾਰਨਿੰਗ ਕੀਤੀ ਸੀ 2 ਦਸੰਬਰ 2024 ਨੂੰ ਅਕਾਲ ਤਖਤ ਤੋਂ ਵੀ ਅਸੀਂ ਉਸ ਮੈਂਬਰ ਨੂੰ ਵਾਰਨਿੰਗ ਕਰਦੇ ਹਾਂ, ਜੇ ਦੁਬਾਰਾ ਸ਼ਿਕਾਇਤ ਆਈ ਤੇ ਬਹੁਤ ਸਖਤੀ ਨਾਲ ਨਿਪਟਿਆ ਜਾਏਗਾ। ਭਾਵੇਂ virsa singh valtoha ਨੂੰ 10 ਸਾਲ ਲਈ ਕੱਢਣ ਦੀ ਗੱਲ ਕੀਤੀ ਸੀ, ਲੇਕਿਨ ਵਿਰਸਾ ਸਿੰਘ ਦੇ ਵਿਰੋਧੀ ਕਹਿੰਦੇ ਸੀ ਇਹਨੂੰ ਪੰਥ ਚੋਂ ਛੇਕਣਾ ਚਾਹੀਦਾ ਸੀਗਾ। ਜਿਹੜੀ ਜਥੇਦਾਰ ਦੇ ਘਰ ਜਾ ਕੇ ਧਮਕੀ ਦਿੱਤੀ ਸੀਗੀ, giani harpreet ਦੇ ਖਿਲਾਫ ਊਲ ਜਲੂਲ ਇੰਨਾ ਕੁ ਬੋਲਿਆ, ਇੰਨਾ ਕੁ ਬੋਲਿਆ ਜਿੰਨਾ ਕਿ ਇੱਕ ਸਧਾਰਨ ਸਿੱਖ ਨਹੀਂ ਬੋਲ ਸਕਦਾ। ਅਜੇ ਤੁਸੀਂ ਕਹਿੰਦੇ ਆ ਵੀ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੋਦੀ ਦਾ ਨਿੱਘ ਮਾਣਿਆ। ਉਹਨੇ ਅਕਾਲ ਤਖਤ ਦੇ ਜਥੇਦਾਰ ਦੀ ਕਦੀ ਬੇਇੱਜ਼ਤੀ ਨਹੀਂ ਸੀ ਕੀਤੀ, ਉਹਨੇ ਕਦੀ ਅਕਾਲ ਤਖਤ ਦੀ ਮਰਿਆਦਾ 'ਚ ਕਦੀ ਭੰਗ ਨਹੀਂ ਸੀ ਕੀਤੀ। ਤੁਸੀਂ ਭੰਗ ਵੀ ਕਰ ਰਹੇ ਹੋ, ਤੁਸੀਂ ਜਥੇਦਾਰ ਦੀ ਬੇਇੱਜ਼ਤੀ ਵੀ ਕਰ ਰਹੇ ਹੋ, ਫਿਰ ਆਪਣੇ ਨੂੰ ਕਹਿੰਦੇ ਅਸੀਂ ਅਕਾਲੀ ਹੁੰਦੇ ਆ। ਅਕਾਲੀ ਨਹੀਂ, ਤੁਸੀਂ ਕੱਕੇ ਕੰਨਾਂ ਲੱਲੇ ਬਰੀ ਅਕਾਲੀ ਹੋ। ਹੁਣ virsa singh valtoha ਹਰੀ ਅੱਜ ਗਏ ਨੇ ਅਕਾਲ ਤਖਤ ਦੇ ਉੱਤੇ, ਜਥੇਦਾਰ ਤੇ ਮਿਲਿਆ ਨਹੀਂ, ਲੇਕਿਨ ਉਹਨਾਂ ਦਾ ਜਿਹੜਾ ਨਿੱਜੀ ਸਹਾਇਕ ਆ ਬਗੀਚਾ ਸਿੰਘ, ਉਹਨੂੰ ਇੱਕ ਪੱਤਰ ਦੇ ਕੇ ਆਇਆ ਵੀ ਮੇਰੀ ਘਰ ਵਾਪਸੀ ਕੀਤੀ ਜਾਵੇ ਜੀ। ਅੱਜ ਤੋਂ ਕਰੀਬ ਕਰੀਬ 15-16 ਦਿਨ ਪਹਿਲਾਂ ਰਤੋਕੇ ਮੇਲਾ ਹੁੰਦਾ ਬਾਬੇ ਦਾ, ਬਾਬਾ ਵੀਰ ਸਿੰਘ ਦਾ। ਉਸ ਮੇਲੇ ਦੇ ਉੱਤੇ ਸੰਗਤ ਇਕੱਠੀ ਹੁੰਦੀ ਆ ਵੱਡੀ ਗਿਣਤੀ ਦੇ ਵਿੱਚ, ਤੇ virsa singh valtoha ਦਾ ਬਕਾਇਦਾ ਤੌਰ ਤੇ ਜਿਹੜਾ ਬੇਟਾ ਗੌਰਵ ਸਿੰਘ ਆ, ਉਹ ਕੁਝ ਲਾਗਲੇ ਲਾਗਲੇ ਮੌਜੂਦਾ ਦੇ ਸਾਬਕਾ ਸਰਪੰਚਾਂ ਨੂੰ ਲੈ ਕੇ ਮਿਲਦਾ ਜਥੇਦਾਰ ਅਕਾਲ ਤਖਤ ਨੂੰ। ਜਥੇਦਾਰ ਅਕਾਲ ਤਖਤ ਉੱਥੇ ਗਿਆ ਹੁੰਦਾ, ਉਹਨੂੰ ਕਹਿੰਦੇ ਜੀ virsa singh valtoha ਦੀ ਘਰ ਵਾਪਸੀ ਕਰੋ। ਅੱਗੋਂ ਉਹ ਕਹਿੰਦਾ ਭਾਈ ਏਦਾਂ ਨਹੀਂ ਗੱਲ ਬਣਦੀ, ਤੁਸੀਂ 51 51 ਦੇ ਜਥੇ ਲੈ ਕੇ ਆਓ ਅਕਾਲ ਤਖਤ ਤੇ, ਤੇ ਲਿਖਤੀ ਦਿਓ ਤੇ ਫਿਰ ਅਸੀਂ ਵਿਚਾਰ ਕਰਾਂਗੇ। ਲੇਕਿਨ virsa singh valtoha ਨੇ ਉਹ ਕੰਮ ਨਹੀਂ ਕੀਤਾ। virsa singh valtoha ਨੇ ਸਿੱਧੀ ਆਪਣੀ ਜਿਹੜੀ ਐਪਲੀਕੇਸ਼ਨ ਦੀ ਘੜਿੱਚ ਕਰਕੇ ਅਕਾਲ ਤਖਤ ਦੇ ਦਫ਼ਤਰ ਪਹੁੰਚਾਤੀ। ਅੱਜ ਉਹਦਾ ਆਫ the record ਮੈਂ ਦੱਸਣ ਲੱਗਾ, ਉਹ ਕਹਿੰਦਾ ਜੇ ਰਣਜੀਤ ਸਿੰਘ ਗੌਰੇ ਮਸਕੀਨ ਵਰਗੇ ਦਬੰਗ ਬੰਦੇ ਜਿਹੜੇ ਉਹ ਮਾਫੀ ਮਿਲ ਸਕਦੀ, ਮੈਂ ਤੇ ਕੀਤਾ ਹੀ ਕੁਛ ਨਹੀਂ ਹੈਗਾ। ਮੈਂ ਤੇ ਪੰਥ ਦੀ ਬੜੀ ਵੱਡੀ ਸੇਵਾ ਕੀਤੀ ਆ, ਬੜੇ ਬੰਦੇ ਮਾਰੇ ਨੇ ਮੈਂ ਤੇ, ਇਸ ਕਰਕੇ ਮੇਰੀ ਮਾਫੀ ਵੀ ਹੋਣੀ ਚਾਹੀਦੀ ਆ। ਹੁਣ ਜਥੇਦਾਰ ਅਕਾਲ ਤਖਤ ਉਹਦੇ ਵਾਸਤੇ ਕੀ ਐਕਸ਼ਨ ਲੈਂਦੇ ਆ ਕੀ ਨਹੀਂ ਲੈਂਦੇ ਇਹ ਨਹੀਂ ਪਤਾ ਅਜੇ ਤੱਕ। ਮੈਨੂੰ ਉਮੀਦ ਆ ਵੀ ਇਹਦੇ ਤੇ ਕਾਰਵਾਈ ਹਾਲ ਦੀ ਘੜੀ ਨਹੀਂ ਹੋਏਗੀ। ਮੀਟਿੰਗ 'ਚ ਗੱਲ ਕੀਤੀ ਜਾਏਗੀ, ਮੀਟਿੰਗ 'ਚ ਵਿਚਾਰ ਚਰਚਾ ਕਰਨ ਤੋਂ ਬਾਅਦ ਵੈਸੇ ਤੇ ਜਿਹੜੇ ਉਹ ਬੰਦੇ ਬਿਠਾਏ ਹੁੰਦੇ ਆ ਉਹ ਤੇ ਰਸਮੀ ਤੌਰ ਤੇ ਬਿਠਾਏ ਹੁੰਦੇ ਆ, ਗੜਗੱਜ ਸਾਹਿਬ ਨੇ ਇੱਥੇ ਸਾਈਨ ਕਰਦੇ, ਬਾਕੀਆਂ ਨੇ ਬੀਬੇ ਪੁੱਤ ਬਣ ਕੇ ਆਰਾਮ ਨਾਲ ਸਾਈਨ ਕਰਦੇ ਨੇ, ਕਿਸੇ ਨਹੀਂ ਬੋਲਣਾ।
ਪਰ ਭੱਟੀ ਸਾਹਿਬ, ਇੱਕ ਸਵਾਲ ਲਿਓ ਮੇਰਾ, ਅਗਰ ਇਹਨਾਂ ਨੂੰ ਘਰ ਵਾਪਸੀ ਨਹੀਂ ਕਰਾਈ ਜਾਂਦੀ ਤੇ ਫਿਰ ਵੀ ਅਕਾਲੀ ਦਲ ਨਾਰਾਜ਼ ਹੋਏਗਾ ਵੀ ਜਥੇਦਾਰ ਸਾਹਿਬ ਜਿੱਦਾਂ ਉਹ ਕਹਿ ਹੀ ਦਿੰਦੇ ਆ ਵੀ ਸਾਡੇ ਥਾਪੇ ਹੋਏ ਆ, ਜਿੱਦਾਂ ਤੁਸੀਂ ਦੱਸ ਹੀ ਰਹੇ ਹੋ ਵੀ ਇਹ ਜਥੇਦਾਰਾਂ ਦਾ ਪੂਰਾ ਹੁਕਮ ਚਲਾਉਂਦੇ ਆ, ਤੇ ਜੇ ਇਹਨਾਂ ਦੀ ਘਰ ਵਾਪਸੀ ਕਰਾ ਲਈ ਜਾਂਦੀ ਹੈ ਤੇ ਫੇਰ ਕੀ ਸਥਿਤੀ ਬਣੂਗੀ ਜਥੇਦਾਰ ਸਾਹਿਬ ਵਾਸਤੇ? ਜਥੇਦਾਰ ਸਾਹਿਬ ਨੂੰ ਤਾਂ ਹਾਲੇ ਤੇ ਚੰਗੀ ਤਰ੍ਹਾਂ ਜਿਹੜਾ ਵਾ ਉਹ ਸਿੱਖ ਜਥੇਬੰਦੀਆਂ ਜਿਹੜੀਆਂ ਉਹ ਨਹੀਂ ਮੰਨਣ ਡਈਆਂ ਵੀ ਜਥੇਦਾਰ ਨੇ।
ਮੈਂ ਤੁਹਾਨੂੰ ਉਹੀ ਗੱਲ ਦੱਸੀ ਨਾ ਵੀ ਅਜੇ ਤਾਂ ਰਣਜੀਤ ਸਿੰਘ ਗੌਰੇ ਮਸਕੀਨ ਵਾਲਾ ਮਾਮਲਾ ਗਰਮ ਆ, ਉਹ ਉਬਾਲੇ ਮਾਰ ਰਿਹਾ ਵਾ, ਉਹ ਪਤੀਲੇ 'ਚ ਪਾਇਆ ਵੀ ਸ਼ੂਕੀ ਜਾਂਦਾ ਵਾ। ਇਸ ਕਰਕੇ ਹਾਲ ਦੀ ਘੜੀ ਮੈਨੂੰ ਨਹੀਂ ਉਮੀਦ ਵੀ ਇਮੀਡੀਏਟਲੀ ਜਥੇਦਾਰ ਸਾਹਿਬ ਇੱਥੇ ਕੋਈ ਫੈਸਲਾ ਲੈਣਗੇ। ਇਹਨਾਂ ਨੇ ਆਪਣੀ ਦਰਖਾਸਤ ਦੇ ਦਿੱਤੀ ਹੈ, ਤੁਹਾਨੂੰ ਪਤਾ ਹੋਏਗਾ ਘੱਟੋ ਘੱਟ ਸੁੱਚਾ ਸਿੰਘ ਲੰਗਾਹ ਨੂੰ 2-2.5 ਸਾਲ ਵੇਟ ਕਰਨੀ ਪਈ ਸੀ। ਤਿੰਨ ਦਰਖਾਸਤਾਂ ਦਿੱਤੀਆਂ ਸੀ ਉਹਨਾਂ ਨੇ।
ਬਿਲਕੁਲ ਠੀਕ ਗੱਲ।
ਪਹਿਲੀ ਚ ਧਮਕੀ ਸੀ ਵੀ ਮੈਨੂੰ ਅਦਾਲਤ ਨੇ ਬਰੀ ਕਰਤਾ ਤੇ ਤੁਸੀਂ ਵੀ ਆਪਣੇ ਆਦੇਸ਼ ਵਾਪਸ ਲਓ। ਦੂਜੇ ਵਿੱਚ ਥੋੜੀ ਜਿਹੀ ਨਰਮੀ ਸੀਗੀ ਵੀ ਵੇਖੋ ਜੀ ਮੈਂ ਅਕਾਲ ਤਖਤ ਨੂੰ ਅਪੀਲ ਕਰਦਾ ਵੀ ਮੇਰੀ ਸਜ਼ਾ ਮਾਫ ਕੀਤੀ ਜਾਵੇ। ਤੇ ਤੀਜੇ 'ਚ ਫਿਰ ਇਹ ਲੰਮੇ ਪੈ ਕੇ ਜਦੋਂ ਕਿਹਾ ਜੀ ਮੈਂ ਤੇ ਵੇਖੋ ਜੇ ਗੁਨਾਹ ਕੀਤਾ, ਮੈਂ ਆਪਣਾ ਗੁਨਾਹ ਕਬੂਲ ਵੀ ਕੀਤਾ, ਮੈਂ ਸਭ ਕੁਝ ਕਰਦਾ ਵਾਂ, ਪਰ ਇਹ ਬਖਸ਼ਿੰਦ ਤਖਤ ਤੇ ਮੈਨੂੰ ਬਖਸ਼ਿਆ ਜਾਵੇ। ਉਹਦੇ ਮਾਪਿਆਂ ਨੂੰ ਜਾ ਕੇ ਫਰਿਆਦ ਕੀਤੀ ਸੀ ਉੱਥੇ ਵੀ ਅਸੀਂ ਆਪਣੇ ਪੁੱਤ ਨੂੰ ਆਹ ਜਿਹੜਾ ਬੋਝ ਆ ਉਹ ਲੈ ਕੇ ਨਹੀਂ ਮਰਨਾ ਚਾਹੁੰਦੇ, ਇਹਦੀ ਵਾਪਸੀ ਹੋਣੀ ਚਾਹੀਦੀ ਹੈ। ਹੁਣ ਉਹਨੂੰ ਤੇ 2-2.5 ਸਾਲ ਲੱਗ ਗਏ ਸੀ, virsa singh valtoha ਨੂੰ ਹੁਣ ਘੱਟੋ ਘੱਟ 2-2.5 ਮਹੀਨੇ ਲੱਗਣੇ ਚਾਹੀਦੇ ਆ ਨਾ। ਇਸ ਵੇਲੇ ਜਿਸ ਤਰੀਕੇ ਨਾਲ ਗੌਰੇ ਮਸਕੀਨ ਦਾ ਮਾਮਲਾ ਪੂਰਾ ਸੁਰਖੀਆਂ ਦੇ ਵਿੱਚ ਹੈ ਤੇ ਮੈਨੂੰ ਉਮੀਦ ਸੀ ਵੀ ਇਸ ਦਾ ਸੁਰਖੀਆਂ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਰਿਸਕ ਲੈ ਕੇ ਤੇ ਉਹਦੀ ਬਹਾਲੀ ਕਰ ਦੇਣਗੇ, ਉਹਦਾ ਅਸਰ ਹੋਰ ਉਲਟਾ ਜਾਏਗਾ।
ਜਥੇਦਾਰ ਸਾਹਿਬ ਅੱਜ ਧਰਮ ਪ੍ਰਚਾਰ ਰੁੱਝੇ ਨੇ, ਖੁਆਰ ਇਸ ਸਮੇਂ ਲਈ ਜਿਹੜੀ ਇਹਨਾਂ ਮੁਹਿੰਮ ਸ਼ੁਰੂ ਕੀਤੀ ਆ, ਕਦੀ ਕਿਤੇ ਜਾਂਦੇ ਕਦੀ ਕਿਤੇ ਜਾਂਦੇ। ਤੇ ਕੱਲ ਧਿਆਨ ਸਿੰਘ ਮੰਡ ਨੂੰ ਜਾ ਕੇ ਮਿਲ ਕੇ ਆਏ ਨੇ। ਜਿਹੜੇ ਮਤਵਾਜੀ ਕਾਰਜਕਾਰੀ ਅਕਾਲ ਤਖਤ ਦੇ ਜਥੇਦਾਰ ਨੇ, ਮਤਵਾਜੀ ਉਹਨਾਂ ਬਰਾਬਰ ਦੇ ਜਥੇਦਾਰ ਨੇ, ਤੇ ਇਹ ਵੀ ਤੇ ਕਾਰਜਕਾਰੀ ਜਥੇਦਾਰ ਨੇ। ਭਾਵੇਂ ਇਹ ਬਹਾਨਾ ਸੀ ਵੀ ਉਹ ਬਿਮਾਰ ਰਹੇ ਨੇ, ਉਹਨਾਂ ਦਾ ਪਤਾ ਲੈਣ ਗਿਆ ਸੀਗਾ, ਲੇਕਿਨ ਗੱਲਾਂ ਉਹਦੇ ਵਿੱਚ ਬੰਦ ਕਮਰੇ ਜਿਹੜੀਆਂ ਹੋਈਆਂ ਉਹਨਾਂ ਬਾਰੇ ਜਾਣਕਾਰੀ ਨਹੀਂ ਮਿਲੀ। ਲੇਕਿਨ ਇਹ ਗੱਲ ਜਾਣ ਕੇ ਜ਼ਰੂਰ ਵੀ ਆਓ ਮਿਲ ਕੇ ਕੰਮ ਕਰੀਏ ਆਪਾਂ। ਛੱਡ ਜੇ ਮੇਰ ਤੇ ਹੁਣ ਛੱਡਦੇ ਕਿ ਨਹੀਂ ਛੱਡਦੇ ਮੰਡ ਸਾਹਿਬ ਇਹ ਨਹੀਂ ਪਤਾ। ਇਹ ਤਾਂ 6 ਜੂਨ ਨੂੰ ਪਤਾ ਲੱਗੂਗਾ ਕਿ ਮੰਡ ਸਾਹਿਬ ਬਤੌਰੇ ਕਾਰਜਕਾਰੀ ਜਥੇਦਾਰ ਆਪਣਾ ਸੰਦੇਸ਼ ਕੌਮ ਦੇ ਨਾਲ ਦਿੰਦੇ ਕਿ ਨਹੀਂ ਦਿੰਦੇ ਜੀ।
ਭੱਟੀ ਸਾਹਿਬ, ਆਪਾਂ ਅਗਲਾ ਜਿਹੜਾ ਵਿਸ਼ਾ ਵਿਚਾਰਨਾ ਉਹ ਜਿੱਦਾਂ ਤੁਸੀਂ ਇਸੇ ਟਿੱਪਣੀ ਦੇ ਵਿੱਚ ਕਿਹਾ ਨਾ ਵੀ 51 51 ਦੇ ਜਥੇ ਲੈ ਕੇ ਆਓ, ਸਰਪੰਚਾਂ ਨੂੰ ਲੈ ਕੇ ਆਓ, ਫੇਰ ਦੇਖਦੇ ਹਾਂ। ਆਮ ਆਦਮੀ ਪਾਰਟੀ ਨੇ ਇਕੱਠ ਕਰਨ ਦਾ ਇੱਕ ਨਿਵੇਕਲਾ ਢੰਗ ਲੱਭਿਆ, ਉਹ ਵੀ ਕੁਝ ਇਸੇ ਤਰ੍ਹਾਂ ਦਾ ਹੀ ਜਿਹੜਾ ਢੰਗ ਤਰੀਕਾ ਅਪਣਾ ਰਹੇ ਆ ਵੀ ਜਿੰਨਾ ਵੱਧ ਇਕੱਠ ਕਰੋਗੇ ਉਨੀ ਗ੍ਰਾਂਟ ਵੱਧ ਮਿਲੇਗੀ। ਕਿਉਂਕਿ ਆ ਲੰਘੇ ਦਿਨਾਂ ਦੇ ਵਿੱਚ ਦੇਖਿਆ ਵੀ ਰਾਜਪੁਰੇ ਇੱਕ ਸਮਾਗਮ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉੱਥੇ ਅਰਵਿੰਦ ਕੇਜਰੀਵਾਲ ਮੁੱਖ ਮਹਿਮਾਨ ਵਜੋਂ ਸੀਗੇ ਤੇ ਕਹਿੰਦੇ ਇਕੱਠ ਕੋਈ ਬਹੁਤਾ ਹੋਇਆ ਨਹੀਂ ਸੀਗਾ। ਪਰ ਹੁਣ ਇਹਨਾਂ ਨੇ ਇੱਕ ਨਵਾਂ ਢੰਗ ਲੱਭ ਲਿਆ, ਉਹ ਢੰਗ ਕੀ ਹੈ ਭੱਟੀ ਸਾਹਿਬ, ਦੱਸਿਓ ਜ਼ਰਾ।
ਪਹਿਲੀ ਗੱਲ ਤੇ ਇਹ ਆ ਵੀ ਜਿੱਦਾਂ ਇਹ ਇਕੱਠ ਕਰਦੇ ਆ, ਇਕੱਠ ਤੇ ਹੋ ਜਾਣਗੇ, ਲੇਕਿਨ ਉਹ ਵੋਟਾਂ 'ਚ ਤਬਦੀਲ ਹੋਣੇ ਬੜੇ ਮੁਸ਼ਕਲ। ਉਹ ਵੋਟ 'ਚ ਤਬਦੀਲ ਨਹੀਂ ਹੁੰਦੇ ਜੀ ਚੀਜ਼। ਅਕਾਲੀਆਂ ਨੇ 2022 ਦੀਆਂ ਚੋਣਾਂ ਤੋਂ ਪਹਿਲਾਂ ਕਿੱਡੇ ਕਿੱਡੇ ਇਕੱਠ ਕੀਤੇ, ਲੇਕਿਨ ਵੋਟ 'ਚ ਤਬਦੀਲ ਹੋਏ? ਬਿਲਕੁਲ ਨਹੀਂ ਹੋਏ। ਇਹ ਵੀ ਵੋਟ 'ਚ ਤਬਦੀਲ ਹੋਣ ਦੀ ਇਹਦੀ ਕੋਈ ਵੀ ਗਰੰਟੀ ਨਹੀਂ। ਲੇਕਿਨ ਫੇਰ ਵੀ ਆਪਣੀ ਜਿਹੜੇ ਜਸਵੰਤ ਸਿੰਘ ਪਠਾਨ ਮਾਜਰਾ ਨੇ, ਸੌਰੀ ਹਰਮੀਤ ਸਿੰਘ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ ਬਕਾਇਦਾ ਤੌਰ ਤੇ ਆਪਣੇ ਮੁੱਖ ਮੰਤਰੀ ਸਾਹਿਬ ਦੇ ਸਹੁਰਿਆਂ ਵਾਲੇ ਪਾਸੋਂ ਨਜ਼ਦੀਕੀ ਰਿਸ਼ਤੇਦਾਰ ਨੇ।
ਹਾਂਜੀ, ਵਿਧਾਇਕ ਨੇ ਸਨੌਰ ਤੋਂ।
ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਰੋਪੜ ਵਾਲੇ MLA ਦੀ ਤੇ ਇਹਨਾਂ ਦੋਵਾਂ ਦੀ ਇਸੇ ਗੱਲੋਂ ਖੜਕ ਪਈ ਸੀਗੀ। ਮੁੱਖ ਮੰਤਰੀ ਰਿਸ਼ਤੇਦਾਰ ਹੋਵੇ ਤੇ ਕੰਮ ਕਰਾਉਣ ਵਾਸਤੇ ਜਿਹੜੀ ਹਰਮੀਤ ਸਿੰਘ ਪਠਾਨ ਮਾਜਰਾ ਦਿੱਲੀ ਕੇਜਰੀਵਾਲ ਕੋਲ ਜਾਏ, ਉੱਥੇ ਰੋਪੜ ਵਾਲਾ ਬੈਠਾ ਸੀ, ਉਹਨੇ ਕਿਹਾ ਤੂੰ ਕੀ ਲੈਣਾ ਆ ਜੀ? ਕਹਿੰਦਾ ਤੂੰ ਕੀ ਲੈਣਾ, ਤੂੰ ਤੇ ਮੈਂ ਹੋ ਗਈ। ਬਾਅਦ ਚ ਰੌਲਾ ਵੀ ਕਾਫੀ ਪਿਆ ਸੀ ਉਹ। ਤੇ ਹਰਮੀਤ ਸਿੰਘ ਪਠਾਨ ਮਹਾਰਾਜਾ ਜਿਹੜੇ ਇਹ ਸਨੌਰ ਹਲਕੇ ਤੋਂ, ਇਹਨਾਂ ਦੇ ਦੇਵੀਗੜ੍ਹ ਨੇੜੇ ਇੱਕ ਪਿੰਡ ਹੈਗਾ ਦੂਧ ਸਾਦਾ, ਉੱਥੇ ਪੁਰਾਣੀ ਸਬ ਸਟੀਲ ਆ।
ਅੱਛਾ ਜੀ।
ਉਹਦਾ ਦਰਜਾ ਉੱਪਰ ਕਰਨ ਲਈ ਉੱਥੇ 8 ਕਰੋੜ ਦੀ ਲਾਗਤ ਨਾਲ ਨਵਾਂ ਕੰਪਲੈਕਸ ਜਿਹੜਾ ਬਣਾਇਆ ਗਿਆ ਵਾ। ਤੇ 1 ਜੂਨ ਨੂੰ ਮੁੱਖ ਮੰਤਰੀ ਸਾਹਿਬ ਆਪਣੇ ਜਿਹੜੇ ਮਾਨਯੋਗ ਭਗਵੰਤ ਮਾਨ ਹੋਰੀ ਨੇ, ਉਹ ਜਾ ਰਹੇ ਨੇ ਉੱਥੇ, ਉਹ ਜਾ ਕੇ ਉਹਦਾ ਉਦਘਾਟਨ ਕਰਨਗੇ।
ਜੀ
ਹੁਣ ਉੱਥੇ ਇੱਕ ਇਕੱਠ ਕੀਤਾ ਗਿਆ ਤੇ ਪਠਾਨ ਮਾਜਰਾ ਸਾਹਿਬ ਕਹਿੰਦੇ ਆ ਵੀ ਜਿਹੜਾ ਵੀ ਇਸ ਜਿਹੜਾ ਆਪਣਾ ਪ੍ਰੋਗਰਾਮ ਕੀਤਾ ਜਾ ਰਿਹਾ 1 ਜੂਨ ਨੂੰ ਮੁੱਖ ਮੰਤਰੀ ਦਾ, ਉਹਦੇ ਵਿੱਚ ਵੱਧ ਤੋਂ ਵੱਧ ਸਰਪੰਚ ਜਿਹੜਾ ਬੰਦੇ ਲਿਆਊਗਾ, ਵੱਧ ਤੋਂ ਵੱਧ ਭੀੜ ਇਕੱਠੀ ਕਰੂਗਾ, ਉਹਨੂੰ ਵਿਸ਼ੇਸ਼ ਗ੍ਰਾਂਟ 5 ਲੱਖ ਦਿੱਤੀ ਜਾਊਗੀ।
ਹੂੰ
ਹੁਣ ਇਹ ਵੀ ਇੱਕ ਮੇਰਾ ਖਿਆਲ ਸਰਪੰਚਾਂ ਦੇ ਵਿੱਚ ਜਿਹੜੀ ਆ ਇੱਕ ਹੋੜ ਲੱਗੇਗੀ, ਜਿਹੜੇ ਕਰ ਸਕਦੇ ਪੂਰਾ ਜ਼ੋਰ ਲਾਉਣਗੇ, ਇਹ ਵੀ ਇੱਕ ਤਰੀਕਾ ਵਾ। ਉਸ ਤੋਂ ਬਾਅਦ ਜਿਹੜੀ ਆ ਉਹ ਬਕਾਇਦਾ ਤੌਰ ਤੇ ਗ੍ਰਾਂਟ ਮਿਲਦੀ ਆ ਜਾਂ ਨਹੀਂ ਮਿਲਦੀ, ਉਹ ਬਾਅਦ ਦੀ ਗੱਲ। ਕਿਉਂ, ਉਹਦਾ ਕਾਰਨ ਕੀ ਹੈ?
ਜੀ
ਅਜੇ ਤੱਕ ਤੇ ਉਹਨਾਂ ਨੂੰ ਗ੍ਰਾਂਟ ਨਹੀਂ ਮਿਲੀ ਜਿਹੜੇ ਕਿਹਾ ਗਿਆ ਸੀ ਵੀ ਜਿਹੜੀਆਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ ਉਹਨਾਂ ਨੂੰ 5-5 ਲੱਖ ਦਿੱਤਾ ਜਾਊਗਾ।
ਬਿਲਕੁਲ।
ਅਜੇ ਤੱਕ ਤੇ ਉਹ ਗ੍ਰਾਂਟ ਨਹੀਂ ਮਿਲੀ ਤੇ ਕਿੱਥੋਂ ਮਿਲ ਜੂ? ਹਰਮੀਤ ਸਿੰਘ ਪਠਾਨ ਮਾਜਰਾ ਨੇ ਆਪਣੀ ਜੇਬ ਚੋਂ ਤੇ ਦੇਣਾ ਕੁਛ ਨਹੀਂ, ਦੇਣਾ ਤੇ ਸਰਕਾਰੀ ਖਜ਼ਾਨੇ ਚੋਂ ਆ ਨਾ। ਇਸ ਕਰਕੇ ਇਹ ਵੀ ਚੰਗੀ ਗੱਲ ਆ, ਵਧੀਆ ਤਰੀਕਾ ਵਾ ਆਪਣੇ ਉੱਥੇ ਬੰਦੇ ਬੁੰਦੇ ਇਕੱਠੇ ਕਰਨ ਦਾ, ਹੋਣਾ ਵੀ ਚਾਹੀਦਾ, ਕਰੋ ਇਕੱਠੇ, ਕੋਈ ਗੱਲ ਨਹੀਂ ਜੀ। ਵੈਸੇ ਜਿਹੜੀ ਸਰਕਾਰ ਆ, ਸਰਕਾਰੀ ਅਫਸਰ ਹੀ ਆ, ਉਹੀ ਬੰਦੇ ਬਥੇਰੇ ਇਕੱਠੇ ਕਰ ਲੈਂਦੇ ਹੁੰਦੇ ਆ, ਨਹੀਂ ਤੇ 200-400 ਤਾਂ ਸਰਕਾਰੀ ਮੁਲਾਜ਼ਮ ਸਿਵਲ 'ਚ ਬੈਠੇ ਹੁੰਦਾ ਵਾ, ਤੇ ਕੁਛ ਇੰਨੇ ਘੁਰ ਕਰਨਗੇ, ਬਹੁਤਾ ਬੰਦੇ ਇਕੱਠੇ ਕਰਨ ਦੀ ਲੋੜ ਨਹੀਂ। ਲੇਕਿਨ ਪਠਾਨ ਮਾਜਰਾ ਸਾਹਿਬ ਜਿਹੜਾ ਤਰੀਕਾ ਲੱਭਾ ਵਾ, ਤਰੀਕਾ ਤੋਂ ਵਧੀਆ, ਉਹਦੇ ਕਿੰਨਾ ਅਸਰ ਹੁੰਦਾ ਸਰਪੰਚਾਂ ਦੇ ਇਹ ਨਹੀਂ ਪਤਾ ਜੀ।
ਅੱਛਾ ਭੱਟੀ ਸਾਹਿਬ, ਹੁਣ ਅਗਲਾ ਸਵਾਲ ਇਹ ਹੈ ਵੀ ਆਪਾਂ ਕੱਲ ਵੀ ਇੱਕ ਖਬਰ ਕੀਤੀ ਸੀਗੀ ਉਸ ਲੜਕੀ ਦੀ ਜਿਹੜੀ ਅਮਨਦੀਪ ਕੌਰ, ਜਿਹੜੀ ਚਿੱਟੇ ਨਾਲ ਫੜੀ ਗਈ ਸੀਗੀ। ਪੰਜਾਬ ਪੁਲਿਸ ਦੇ ਵਿੱਚ ਬਤੌਰ ਮੇਰੇ ਖਿਆਲ ਕਾਂਸਟੇਬਲ ਸੀ, ਹੌਲਦਾਰ ਸੀਗੀ, ਫਿਰ ਇਹਨੂੰ ਨੌਕਰੀਓਂ ਕੱਢ ਦਿੱਤਾ ਸੀ। ਕੱਲ ਜਦੋਂ ਮੈਂ ਤੁਹਾਨੂੰ ਸਵਾਲ ਕੀਤਾ ਸੀਗਾ ਨਾ ਵੀ ਠੀਕ ਹੈ, ਇਸ ਲੜਕੀ ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਚੱਕਰ ਦੇ ਵਿੱਚ ਹੁਣ ਗ੍ਰਿਫਤਾਰ ਦੁਬਾਰਾ ਕਰ ਲਿਆ ਗਿਆ, ਪਹਿਲਾਂ ਇਹਦੀ ਨੌਕਰੀ ਜਾ ਚੁੱਕੀ ਹੈ, ਤੇ ਮੈਂ ਤੁਹਾਨੂੰ ਸਵਾਲ ਇਹ ਕੀਤਾ ਸੀਗਾ ਵੀ ਭੱਟੀ ਸਾਹਿਬ, ਇਦਾਂ ਦੇ ਬਹੁਤ ਸਾਰੇ ਅਫਸਰ ਹੋਣਗੇ, ਹਰੇਕ ਡਿਪਾਰਟਮੈਂਟ 'ਚ ਹੋਣਗੇ, ਜਿਹੜੇ ਆਪਣੀ ਕੁਰਸੀ ਦਾ ਦੁਰਉਪਯੋਗ ਫਾਇਦਾ ਚੱਕਦੇ ਹੋਣਗੇ, ਵੀ ਉਹਨਾਂ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਇਹ ਪੂਰਾ ਜਿਹੜਾ ਨੈਕਸਸ ਆ, ਇਹ ਜਿਹੜਾ ਤਸਕਰੀ ਦਾ ਇਹਨਾਂ ਦਾ ਜਾਲ ਆ, ਇਹ ਨੰਗਾ ਕੀਤਾ ਜਾ ਸਕੇ। ਤੇ ਸਾਡੇ ਇੱਕ ਸਬਸਕ੍ਰਾਈਬਰ ਆ, ਉਹਨਾਂ ਨੂੰ ਲੱਗਾ ਵੀ ਸ਼ਾਇਦ ਅਸੀਂ ਅਮਨਦੀਪ ਕੌਰ ਦੇ ਵੱਲ ਦੀ ਗੱਲ ਕਰ ਰਹੇ ਆ। ਦੇਖੋ, ਅਸੀਂ ਅਮਨਦੀਪ ਕੌਰ ਦੇ ਵੱਲ ਦੀ ਗੱਲ ਨਹੀਂ ਕਰ ਰਹੇ। ਉਹਦੇ ਕੋਲੋਂ ਚਿੱਟਾ ਫੜਿਆ ਗਿਆ, ਇਹ ਪਤਾ, ਉਹਦੇ ਉੱਤੇ ਪਰਚਾ ਦਰਜ ਹੋਇਆ, ਫਿਰ ਉਹਦੀ ਨੌਕਰੀ ਗਈ ਆ, ਤੇ ਹੁਣ ਸਰਕਾਰ ਨੂੰ ਇਹ ਪਤਾ ਲੱਗਾ ਵੀ ਇਹਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਆ। ਪਰ ਸਵਾਲ ਭੱਟੀ ਸਾਹਿਬ ਇੱਥੇ ਇਹ ਹੈ ਵੀ ਜਦੋਂ ਇਹਨੂੰ ਗ੍ਰਿਫਤਾਰ ਹੁਣ ਦੁਬਾਰਾ ਕੀਤਾ ਜਾਂਦਾ ਤਾਂ ਇੱਕ ਪੰਜਾਬੀ ਕਲਾਕਾਰ ਹੈ, ਉਹਨਾਂ ਦੇ ਘਰੋਂ ਗ੍ਰਿਫਤਾਰ ਕੀਤਾ ਜਾਂਦਾ, ਤੇ ਇਹ ਕਿਤੇ ਪੂਰਾ ਨੈਕਸਸ ਅਫਸਰਾਂ ਦਾ, ਕਲਾਕਾਰਾਂ ਦਾ, ਇਹ ਕਿਤੇ ਆਪਸ ਚ ਰਲਗੱਡ ਤੇ ਨਹੀਂ ਜੀ?
ਵੇਖੋ, ਜਿਹੜੀ ਗੱਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਹਿਲੀ ਗੱਲ ਤੇ ਕਿਸੇ ਦੇ ਘਰੋਂ ਜਾ ਕੇ ਗ੍ਰਿਫਤਾਰ ਕਰਨਾ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਿੰਦਾ। ਉਹ ਵੀ ਪੰਜਾਬੀ ਕਲਾਕਾਰ, ਉਹਦੇ ਕੋਲ ਹੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਸ਼ਾਇਦ, ਲੇਕਿਨ ਉਹਦੇ ਤੇ ਮੁਕੱਦਮਾ ਦਰਜ ਨਹੀਂ ਕੀਤਾ। ਲੇਕਿਨ ਮੈਂ ਇਹ ਗੱਲ ਕਹਿੰਦਾ ਵੀ ਅਸੀਂ ਕਹਿੰਦੇ ਵੀ ਜਿਹੜਾ ਪਾਣੀ ਆ ਉਹ ਹਮੇਸ਼ਾ ਨਿਵਾਣ ਵਾਲੇ ਪਾਸੇ ਆਉਂਦਾ। ਸਾਨੂੰ ਇਹਦੇ ਤੇ ਕੋਈ ਇਤਰਾਜ਼ ਨਹੀਂਗਾ, ਜੇ ਉਹਨੇ ਕੋਈ ਗਲਤ ਕੰਮ ਕੀਤਾ ਤੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਕਾਨੂੰਨ ਮੁਤਾਬਕ। ਅਸੀਂ ਕੱਲ ਵੀ ਗੱਲ ਕੀਤੀ ਸੀ ਵੀ ਅਸੀਂ ਰਾਜਦੀਪ ਦੀ ਗੱਲ ਕੀਤੀ ਸੀ, ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ ਸੀ।
ਬਿਲਕੁਲ, ਰਾਜਜੀਤ ਸੀ, ਇੱਕ ਇੰਸਪੈਕਟਰ ਇੰਦਰਜੀਤ ਸਿੰਘ ਸੀ।
ਬਿਲਕੁਲ ਬਕਾਇਦਾ ਤੌਰ ਤੇ ਤੁਸੀਂ ਨਹੀਂ ਮਜੀਠੀਆ ਲੈ ਲਓ, ਤੁਸੀਂ ਮਜੀਠੀਆ ਦੀ ਗੱਲ ਨਹੀਂ ਹੈਗੀ। ਤੁਸੀਂ ਬਕਾਇਦਾ ਤੌਰ ਤੇ ਇੱਕ ਹਾਈ ਕੋਰਟ ਨੇ ਸਿੱਟ ਬਣਾਈ ਸੀਗੀ ਜਿਹਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਵੀ ਸੀ ਤੇ ਡੀਜੀਪੀ ਚਟੋਪਾਧਿਆ ਤੇ ਇੱਕ ਹੋਰ ਸੀ, ਤਿੰਨ ਬੰਦੇ ਸੀ। ਉਹਨਾਂ ਨੇ ਸਿੱਟ ਨੇ ਜਿਹੜੀ ਇਨਕੁਆਇਰੀ ਕੀਤੀ ਸੀ, ਉਹਨਾਂ ਨੇ ਤਿੰਨ ਰਿਪੋਰਟਾਂ ਦਿੱਤੀਆਂ ਸੀਗੀਆਂ ਆਪਣੀਆਂ ਹਾਈ ਕੋਰਟ ਨੂੰ, ਜਿਹਦੇ ਵਿੱਚ ਕਈ ਪੁਲਿਸ ਅਫਸਰਾਂ ਦੇ ਨਾਮ ਵੀ ਸ਼ਾਮਲ ਸੀਗੇ ਵੀ ਇਹ ਵੀ ਡਰੱਗ ਦੇ ਵਪਾਰੀ ਨੇ। ਚੌਥੀ ਰਿਪੋਰਟ ਕੱਲੀ ਚਟੋਪਾਧਿਆ ਨੇ ਦਿੱਤੀ ਸੀ। ਉਹ ਰਿਪੋਰਟ ਕਈ ਸਾਲ 2018 ਤੋਂ ਲੈ ਕੇ ਤੇ 2023 ਤੱਕ ਉਹ ਦੱਬੀ ਰਹੀ, 22 ਤੱਕ, ਸੌਰੀ, 2 ਤੱਕ 22 ਤੱਕ ਦੱਬੀ ਰਹੀ ਤੇ 22 ਜਦੋਂ ਹਾਈ ਕੋਰਟ ਦੇ ਆਦੇਸ਼ਾਂ ਤੇ ਖੋਲੀ ਗਈ, ਉਸ ਰਿਪੋਰਟ ਚੋਂ ਫਨੀਅਰ ਸੱਪ ਨਿਕਲੇ ਜੋ ਡੀਜੀਪੀ ਦੇ ਨਾਂ ਆਉਂਦੇ ਸੀ ਵੀ ਇਹ ਵੀ ਨਸ਼ਾ ਤਸਕਰੀ 'ਚ ਸ਼ਾਮਲ ਨੇ। ਅੱਜ ਕੱਲ੍ਹ ਉਹ ਦੋਵੇਂ ਰਿਟਾਇਰਡ ਨੇ। ਹਾਈ ਕੋਰਟ ਨੇ ਕਿਹਾ ਵੀ ਇਹਨੂੰ ਇਸੇ ਤਰ੍ਹਾਂ ਬੰਦ ਕਰ ਦਿਓ ਤੇ ਇਸੇ ਤਰ੍ਹਾਂ ਰੱਖ ਦਿਓ। ਉੱਥੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਜੀ? ਡੀਜੀਪੀ ਇਸ ਕਰਕੇ ਇੱਥੇ ਕਾਰਵਾਈ ਕੀਤੀ ਗਈ ਹੈ ਵੀ ਛੋਟਾ ਮੁਲਾਜ਼ਮ। ਅਸੀਂ ਕਹਿੰਦੇ ਕਾਨੂੰਨ ਦੇ ਵਿੱਚ ਸਾਰੇ ਬਰਾਬਰ ਦੇ ਜਿਹੜੇ ਨੇ ਉਹਨਾਂ ਤੇ ਕਾਨੂੰਨ ਲਾਗੂ ਹੁੰਦਾ ਵਾ। ਡੀਜੀਪੀ ਹੋਵੇ, ਐਸਐਸਪੀ ਹੋਵੇ, ਉਹਨਾਂ ਦੇ ਉੱਤੇ ਤਾਂ ਤੁਸੀਂ ਵੇਖੋ ਰਾਜਦੀਪ ਜਿਹੜਾ ਤੁਹਾਡੇ ਕੋਲੋਂ ਤੁਹਾਡੇ ਸੀਆਈਏ ਸਟਾਫ ਦੇ ਵਿੱਚੋਂ ਪਤਾ ਲੱਗਾ ਉਹਨੂੰ ਮੇਰੀ ਜ਼ਬਾਨ ਜਿਹੜੀ ਉਹ ਰੱਦ ਕਰਤੀ ਹਾਈ ਕੋਰਟ ਨੇ, ਉੱਥੋਂ ਭੱਜ ਗਿਆ। ਤੁਸੀਂ ਅੱਜ ਤੱਕ ਨਹੀਂ ਫੜ ਸਕੇ ਉਹਨੂੰ। ਮਜੀਠੀਆ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰ ਸਕੇ। ਬਕਾਇਦਾ ਤੌਰ ਤੇ ਜਿਹੜਾ ਸਾਡਾ ਨਰਿੰਜਨ ਸਿੰਘ ਡਿਪਟੀ ਡਾਇਰੈਕਟਰ ਸੀ, ਉਹ ਕਹਿੰਦਾ ਵੀ ਅੱਜ ਜਿਹੜੀ ਮੈਂ ਫਾਈਲ ਦਿੱਤੀ ਸੀ ਬਣਾ ਕੇ, ਖੋਲ ਲਓ, ਵਿੱਚੋਂ ਕੀ ਕੁਛ ਨਿਕਲਦਾ।
ਇਸ ਕਰਕੇ ਅਸੀਂ ਇਸ ਗੱਲ ਦੇ ਬਿਲਕੁਲ ਨਹੀਂ, ਅਸੀਂ ਕਹਿੰਦੇ ਵੀ ਇਹਦੇ ਖਿਲਾਫ ਕਾਰਵਾਈ ਕੀਤੀ ਆ, ਜੇ ਉਹਨੇ ਗਲਤ ਕੰਮ ਕੀਤਾ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਲੇਕਿਨ ਜਿਹੜੇ ਵੱਡੇ ਵੱਡੇ ਮਗਰਮੱਛ ਆ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੁੰਦੀ? ਉੱਥੇ ਕਾਨੂੰਨ ਜਿਹੜਾ ਵਾ ਉਹ ਮੋਮ ਦਾ ਨੱਕ ਕਿਉਂ ਬਣਾਇਆ ਜਾਂਦਾ? ਜਦੋਂ ਨੂੰ ਮਰਜ਼ੀ ਮੋੜ ਲਿਆ ਜਾਂਦਾ। ਰਹੀ ਗੱਲ ਹੁਣ ਅਮਨਦੀਪ ਦੀ, ਅਫਸਾਨਾ ਖਾਂ ਜਿਹੜੀ ਪੰਜਾਬੀ ਕਲਾਕਾਰ ਆ, ਪੋਸੀਬਿਲਿਟੀ ਉਹਦੇ ਤੋਂ ਪੁੱਛ ਪੜਤਾਲ ਹੋਵੇ। ਹਾਲੀ ਕਿ ਉਹਦੀ ਭੈਣ ਨੇ ਕੈਮਰੇ ਸਾਹਮਣੇ ਆ ਕੇ ਇੰਨੀ ਗੱਲ ਕੀਤੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਉਹਦੀ ਫਰੈਂਡ ਆ, ਉਹਦੇ ਘਰੋਂ ਫੜੀ ਗਈ ਮੇਰੇ ਖਿਆਲ ਸ਼ਾਇਦ। ਇਸ ਕਰਕੇ ਜਿਹੜੀ ਅਫਸਾਨਾ ਖਾਨ ਨੂੰ ਵੀ ਜਿਹੜੀ ਆ ਉਹ ਪੁੱਛ ਪੜਤਾਲ ਹੋ ਸਕਦੀ ਹੈ। ਉਹ ਵੀ ਕਈ ਵਾਰੀ ਚਰਚਾ 'ਚ ਰਹੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੀ ਉਹ ਭੈਣ ਬਣੀ ਸੀਗੀ।
ਬਿਲਕੁਲ,
ਸਿੱਧੂ ਮੂਸੇਵਾਲੇ ਦੀ ਭੈਣ ਬਣਨ ਕਰਕੇ ਉਹਦੇ ਉੱਤੇ ਕਈ ਸਿੱਧੂ ਮੂਸੇ ਦੇ ਵਿਰੋਧੀ ਵੀ ਉਹਨੂੰ ਧਮਕੀਆਂ ਦਿੰਦੇ ਸੀ, ਲੇਕਿਨ ਉਹ ਹਰ ਗੱਲ ਦਾ ਜਵਾਬ ਦਿੰਦੀ। ਅੱਜ ਤੁਸੀਂ ਅਮਨਦੀਪ ਦਾ ਤੁਸੀਂ ਰਿਮਾਂਡ ਵੀ ਲੈ ਲਓਗੇ, 1 ਲੱਖ ਕਰੋੜ ਤੇ 35 ਲੱਖ ਤੇ ਤੁਸੀਂ ਕਹਿਤਾ ਜੀ ਇਹਦੀ ਨਜਾਇਜ਼ ਪ੍ਰਾਪਰਟੀ ਬਣਾਈ, ਠੀਕ ਆ, ਜੋ ਕਾਨੂੰਨ ਕਾਰਵਾਈ ਕਰਦਾ ਕਰੇ, ਅਸੀਂ ਉਹਦੀ ਸਪੋਰਟ ਨਹੀਂ ਕਰ ਰਹੇ ਬਿਲਕੁਲ। ਅਸੀਂ ਇਹ ਗੱਲ ਕਰਕੇ ਜਿਹੜੇ ਵੱਡੇ ਵੱਡੇ ਮਗਰਮੱਛ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕ ਸਮਝ ਸਕਣ ਵੀ ਵਾਕਈ ਸਾਡਾ ਕਾਨੂੰਨ ਸਭ ਲਈ ਬਰਾਬਰ ਆ। ਲੇਕਿਨ ਅਫਸੋਸ ਹੁੰਦਾ ਵਾ ਜਦੋਂ ਕਾਨੂੰਨ ਨੂੰ ਮੋਮ ਦਾ ਨੱਕ ਬਣਾ ਕੇ ਆਪਣੀ ਮਰਜ਼ੀ ਦਾ ਮਰੋੜ ਲਿਆ ਜਾਂਦਾ ਵਾ। ਅਫਸਾਨਾ ਖਾਨ ਨੂੰ ਪੁੱਛ ਪੜਤਾਲ ਹੁੰਦੀ ਕਿ ਨਹੀਂ ਹੁੰਦੀ ਇਹ ਨਹੀਂ ਪਤਾ, ਲੇਕਿਨ ਪੁੱਛ ਪੜਤਾਲ ਹੋਣ ਦੀ ਆਸ ਪੂਰੀ ਹੈ ਕਿ ਤੇਰੇ ਨਾਲ ਸੰਬੰਧ ਕਦੋਂ ਦੇ ਆ, ਤੂੰ ਇਹਨਾਂ ਕਦੋਂ ਦੇ ਰਲੀ ਹੈ, ਕੀ ਤੇਰਾ ਵੀ ਜਿਹੜਾ ਇਹ ਨਸ਼ੇ ਦਾ ਧੰਦਾ ਕਰਦੀ ਤੂੰ ਸ਼ਾਮਲ ਉੱਥੇ ਹੈਗੀ ਹੈ, ਪੁੱਛ ਪੜਤਾਲ ਹੋ ਸਕਦੀ ਹੈ
ਜੀ।
ਲੇਕਿਨ ਮੈਨੂੰ ਇਹ ਸਮਝ ਨਹੀਂ ਅਜੇ ਤੱਕ ਆਈ, ਗੱਲ ਫਿਰ ਉੱਥੇ ਆਉਂਦੀ ਆ, 17 ਗ੍ਰਾਮ ਨਸ਼ਾ ਕੀ ਹੁੰਦਾ? ਕੁਆਂਟੀਟੀ ਇੰਨੀ ਥੋੜੀ ਫੜੀ ਗਈ ਤੁਸੀਂ।
ਨਹੀਂ ਚਲੋ ਪੱਟੀ ਸਾਹਿਬ, ਆਪਾਂ ਇਹ ਵੀ ਕਰਦੇ ਆ ਵੀ ਉਸ ਵਕਤ ਮੌਕੇ ਤੋਂ 17 ਗ੍ਰਾਮ ਫੜਿਆ ਗਿਆ, ਜਿੱਦਾਂ ਉਹ ਕਹਿ ਰਿਹਾ ਵੀ ਇਹ ਤਸਕਰੀ ਕਰਦੀ ਸੀ, ਕਰਦੀ ਰਹੀ ਹੋਊਗੀ, ਪੁਲਿਸ ਕੋਲ ਸਬੂਤ ਹੋਣਗੇ, ਪਰ ਇਹਦੇ ਸਿਰ ਤੇ ਉੱਤੇ ਕੋਈ ਤੇ ਹੋਊਗਾ, ਕਿਸੇ ਦਾ ਥਾਪੜਾ ਤੇ ਇਹਨੂੰ ਹੋਊਗਾ।
ਤੁਹਾਡੇ ਕੋਲ
ਜੇ ਇਹਦੇ ਮਹਿਕਮੇ ਚੋਂ ਨਹੀਂ ਆ ਤੇ ਫਿਰ ਕੋਈ ਲੀਡਰ ਹੋ ਸਕਦਾ, ਕਿਉਂਕਿ ਆਮ ਬੰਦਾ ਜਿਹੜਾ ਮਾਤੜ ਸਾਥੀ ਬੰਦਾ ਉਹ ਏਡਾ ਵੱਡਾ ਕੰਮ ਨਹੀਂ ਕਰ ਸਕਦਾ, ਕਿਸੇ ਦਾ ਥਾਪੜਾ ਇਹਨੂੰ ਜ਼ਰੂਰ ਹੋਊਗਾ।
ਬਿਲਕੁਲ ਜੀ, ਤੁਸੀਂ ਠੀਕ ਕਹਿ ਰਹੇ ਹੋ। ਉਹ ਨਸ਼ਾ ਘਰ ਤੇ ਬਣਾਉਂਦੀ ਨਹੀਂ ਸੀ, ਆਖਰਕਾਰ ਕਿਤੋਂ ਲਿਆ ਕੇ ਵੇਚਦੀ ਸੀਗੀ।
ਬਿਲਕੁਲ।
ਕੀ ਤੁਸੀਂ ਜਿੱਥੋਂ ਲਿਆ ਕੇ ਵੇਚਿਆ, ਜਿੱਥੋਂ ਲਿਆ ਉਹਨੂੰ ਫੜਿਆ ਤੁਸੀਂ ਅਜੇ ਤੱਕ? ਕਦੀ ਕਿਸੇ ਦਾ ਨਾਂ ਨਹੀਂ ਆਇਆ। ਇਹਦਾ ਮਤਲਬ ਵੀ ਉਹ ਕੀ ਵੱਡਾ ਮਗਰਮੱਛ? ਜੇ ਵੱਡਾ ਮਗਰਮੱਛ ਨਹੀਂ ਫਿਰ ਤੁਹਾਡਾ ਕੇਸ ਝੂਠਾ ਵਾ। ਇਹੀ ਗੱਲ ਹੀ ਵੇਖੋ, ਬੇਅਦਬੀ ਕਾਂਡ ਜਿਹੜੇ ਹੁੰਦੇ ਨੇ ਉਸੇ ਚ ਹੁੰਦਾ ਵਾ, ਸਿਰਫ ਬੰਦਾ ਫੜਿਆ ਜਾਂਦਾ ਵਾ, ਉਹਦਾ ਚਲਾਨ ਕਰਕੇ ਜੇਲ੍ਹ ਵੀ ਦਿੱਤਾ ਜਾਂਦਾ, ਲੇਕਿਨ ਇਹ ਨਹੀਂ ਪਤਾ ਕੀਤਾ ਜਾਂਦਾ ਵੀ ਉਹਨੇ ਘਟਨਾ ਨੂੰ ਅੰਜਾਮ ਕਿਉਂ ਦਿੱਤਾ, ਇਹਦੇ ਪਿੱਛੇ ਕਿਹੜੀਆਂ ਸਾਜ਼ਿਸ਼ਾਂ ਕੰਮ ਕਰਦੀਆਂ ਨੇ।
ਕਿਸੇ ਕੋਲੋਂ ਪੈਸੇ ਲੈ ਕੇ ਕੀਤਾ, ਕਿਸੇ ਨੇ ਧਮਕਾ ਕੇ ਕਰਾਇਆ, ਕਿਸੇ ਨੇ ਦਬਾ ਕੇ ਕਰਾਇਆ, ਇਹ ਸਾਹਮਣੇ ਨਹੀਂ ਗੱਲ ਆਉਂਦੀ। ਇੱਥੇ ਵੀ ਤੁਸੀਂ ਜੇ ਉਹਦੇ ਕੋਲ ਨਸ਼ਾ ਬਰਾਮਦ ਕੀਤਾ ਤੇ ਉਹਨਾਂ ਲੋਕਾਂ ਨੂੰ ਵੀ ਗ੍ਰਿਫਤਾਰ ਕਰੋ, ਉਹਨਾਂ ਦੀ ਵੀ ਪੁੱਛ ਪੜਤਾਲ ਕਰੋ ਜਿਨ੍ਹਾਂ ਲਿਆ ਕੇ ਇਹ ਵੇਚਦੀ ਸੀ।
ਜੀ।
ਜਿੱਥੇ ਵੇਚਿਆ ਉਹਨੂੰ ਵੀ, ਉਹਦੀ ਵੀ ਪੁੱਛ ਪੜਤਾਲ ਕਰੋ ਕਿੱਥੇ ਵੇਚਿਆ। ਉਹ ਤਾਂ ਤੁਸੀਂ ਚੁੱਪ ਹੋ ਉੱਥੇ। ਇਸ ਕਰਕੇ ਅਸੀਂ ਜੇ ਕਹਿ ਲਈਏ ਇਹ ਸਾਜ਼ਿਸ਼ ਕੋਈ ਹੈਗੀ ਇਹਦੇ ਵਿੱਚ, ਕੋਈ ਨਾ ਕੋਈ ਹੋਰ ਗੱਲ ਕੋਈ ਵੇਖੇ ਤੁਸੀਂ ਆਉਣ ਵਾਲੇ ਸਮੇਂ ਨਿਕਲੂਗਾ। ਇਹਦੇ ਵਿੱਚ ਕਿਸੇ ਹੋਰ ਵੱਡੇ ਅਫਸਰ ਨੂੰ ਫਸਾਉਣ ਦੀ ਸਾਜ਼ਿਸ਼ ਸੀਗੀ। ਮੈਂ ਇਹ ਨਹੀਂ ਗੱਲਾਂ ਬਰੀ ਕਰਦਾ ਉਹਨੂੰ ਬਿਲਕੁਲ, ਲੇਕਿਨ ਬਾਅਦ ਦੇ ਵਿੱਚ ਇਹਨਾਂ ਦਾ ਮੂਡ ਬਦਲ ਗਿਆ ਤੇ ਉਹਨਾਂ ਨੇ ਜਿਵੇਂ ਝੂਠਾ ਜਿਹਾ ਕੇਸ ਦਰਜ ਕਰਕੇ ਅੰਦਰ ਭੇਜਤਾ ਤੇ ਜ਼ਮਾਨਤ ਹੋ ਗਈ। ਉਹਨੇ ਆ ਕੇ ਜਿਹੜੀ ਇੰਟਰਵਿਊ ਦਿੱਤੀ ਆਪਣੀ ਬਕਾਇਦਾ ਤੌਰ ਤੇ ਮੱਕੜ ਨੂੰ, ਉਹ ਉਹਦੇ ਲਈ ਜਿਹੜੀ ਸੀ ਸਰਾਪ ਸਿੱਧ ਹੋ ਗਈ। ਉਹਨੂੰ ਲੈ ਕੇ ਤੇ ਬਕਾਇਦਾ ਤੌਰ ਤੇ ਇਹਨਾਂ ਨੇ ਹੁਣ ਉਹਦੇ ਤੇ ਕਾਰਵਾਈ ਕਰ ਦਿੱਤੀ ਕਿ ਵਿਜੀਲੈਂਸ ਦੀ ਕਾਰਵਾਈ ਕਰਦੇ ਵੀ ਆਪਣੇ ਸੋਰਸਾਂ ਤੋਂ ਵੱਧ ਜਾਇਦਾਦ ਬਣਾਈ ਹੈ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਇਸ ਕੇਸ ਦਾ ਕੱਖ ਨਹੀਂ ਬਣਨਾ।
ਜੀ,
ਸ਼ਾਮ ਸੁੰਦਰ ਦਾ ਕੁਝ ਬਣਿਆ, ਗਿਲਚੀਆਂ ਦਾ ਕੁਝ ਬਣਿਆ, ਸੁਖਪਾਲ ਸਿੰਘ ਖਹਿਰੇ ਦਾ ਕੁਝ ਬਣਿਆ, ਜਿਹਦਾ ਬਣਿਆ ਦੱਸ ਦਿਓ ਤੁਸੀਂ ਕਿਸੇ ਦਾ ਬਣਿਆ। ਇਸ ਕਰਕੇ ਇਹੋ ਜਿਹੇ ਕਿਸੇ ਬਣਦਾ ਕੁਝ ਨਹੀਂ। ਇਹ ਖੱਜਲ ਖੁਆਰੀ ਜ਼ਰੂਰ ਹੋਏਗੀ। ਜਦੋਂ ਉਹਨੇ ਧਮਕੀ ਲਾਈ ਸੀਗੀ ਕਿ ਮੈਨੂੰ 311 ਲਾ ਕੇ ਇਹਨਾਂ ਨੇ ਜਿਹੜਾ ਵਾ ਉਹ ਡਿਸਮਿਸ ਕੀਤਾ ਤੇ ਮੈਂ ਇਹਨੂੰ ਹਾਈ ਕੋਰਟ ਚੈਲੰਜ ਕਰੂੰਗੀ। ਅੱਜ ਵੀ ਕਰ ਸਕਦੀ ਹੋ। ਕਿਉਂ ਕਰ ਸਕਦੀ ਹੈ? ਵੀ ਸਜ਼ਾ ਤਾਂ ਜੇ ਹੋਈ ਨਹੀਂ ਉਹਨੂੰ, ਫਿਰ ਤੁਸੀਂ ਕੱਢਿਆ ਕਿਵੇਂ ਕਿਉਂ ਉਹਨੂੰ? ਤੁਸੀਂ ਉਦੋਂ ਕੱਢ ਸਕਦੇ ਹੋ ਜਦੋਂ ਉਹਨੂੰ ਸਜ਼ਾ ਹੋ ਜਾਵੇ, ਫਿਰ ਉਹਨੂੰ ਕਹੋ ਜੀ ਜਾਓ ਬੀਬੀ ਜੀ ਤੁਸੀਂ ਘਰੋਂ ਜਾਓ, ਤੁਹਾਡੀ ਲੋੜ ਨਹੀਂ ਹੈਗੀ ਇੱਥੇ। ਇਸ ਕਰਕੇ ਅਸੀਂ ਨਾ ਉਹਦੇ ਹੱਕ 'ਚ ਨਾ ਉਹਦੇ ਹੱਕ 'ਚ, ਅਸੀਂ ਤੇ ਕਹਿੰਦੇ ਵੀ ਜੋ ਵੀ ਇਹਦੇ ਪਿੱਛੇ ਹੈਗਾ ਵਾ, ਇਸ ਨਸ਼ਾ ਤਸਕਰੀ ਦੇ ਪਿੱਛੇ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਕਿਉਂ ਨਹੀਂ ਲੈਂਦਾ ਜਾਂਦਾ, ਉਹਨਾਂ ਨੂੰ ਨਾਲ ਲੈ ਕੇ ਆਓ। ਬਾਕੀ ਅਫਸਾਨਾ ਖਾਨ ਨੂੰ ਜੇ ਉਹਦੇ ਘਰੋਂ ਤੁਸੀਂ ਇਹਨੂੰ ਫੜਿਆ ਵਾ, ਉਹਦੀ ਪੁੱਛ ਪੜਤਾਲ ਤੇ ਨੈਚੁਰਲੀ ਹੋਏਗੀ ਹੋਏਗੀ ਨਾ ਵੀ ਤੇਰੇ ਕੋਲ ਕੀ ਲੈਣਾ ਸੀ, ਤੇਰੀ ਕਦੋਂ ਦੀ ਵਾਕਫ ਆ, ਕਿਉਂ ਤੇਰੇ ਕੋਲ ਆਉਂਦੀ ਆ, ਤੁਸੀਂ ਕੀ ਕਰਦੇ ਰਹੇ ਹੋ, ਇਕੱਠੇ ਕੰਮ ਕਰਦੇ, ਕਿਹੜਾ ਕੁਛ ਹੋਏਗਾ ਜੀ। ਜੀ
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਬਰਾਂ ਦੇ ਉੱਤੇ ਵਿਸਤਾਰ ਨਾਲ ਜਿਹੜੀ ਚਰਚਾ ਕਰਦੇ ਹੋ, ਸਾਡੇ ਦਰਸ਼ਕ ਉਸ ਨੂੰ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।